ਕੀ ਨਾਮ ਹੈ ਸਰ?
ਅ, ਮੇਰਾ ਨਾਮ ਜੀ ਰਵਿੰਦਰ ਕੁਮਾਰ, ਖੇਤੀਬਾੜੀ ਵਿਸਥਾਰ ਅਫਸਰ ਲੁਧਿਆਣਾ ਜ਼ਿਲ੍ਹੇ ਤੋਂ। ਮੈਂ ਪ੍ਰਧਾਨ ਦੇ ਤੌਰ 'ਤੇ ਅੱਜ ਮੁੱਖ ਖੇਤੀਬਾੜੀ ਅਫਸਰ ਲੁਧਿਆਣਾ ਦੇ ਦਫ਼ਤਰ ਵਿਖੇ ਸਾਂਝੀ ਐਕਸ਼ਨ ਕਮੇਟੀ ਵੱਲੋਂ ਜੋ ਪਿਛਲੇ ਤਿੰਨ ਦਿਨਾਂ ਤੋਂ ਧਰਨਾ ਲਾਇਆ ਜਾ ਰਿਹਾ, ਉਸ ਦੇ ਸੰਬੰਧ ਵਿੱਚ ਅਸੀਂ ਇੱਥੇ ਇਕੱਠੇ ਹੋਏ ਹਾਂ। ਇਹ ਧਰਨਾ ਸੀ ਆਰ ਐਮ ਸਕੀਮ ਅਧੀਨ ਜਾਰੀ ਕੀਤੀ ਗਈ ਜਿਹੜੀ ਮਸ਼ੀਨਰੀ ਹੈ, ਉਹਦੀ ਸਬਸਿਡੀ ਸਾਡੇ ਮਹਿਕਮੇ ਦੇ ਅਧਿਕਾਰੀਆਂ ਵੱਲੋਂ ਮਸ਼ੀਨਾਂ ਵੈਰੀਫਾਈ ਕਰਕੇ ਦਿੱਤੀ ਗਈ ਸੀ। ਇੱਥੇ ਮੈਂ ਇਹ ਦੱਸਣਾ ਚਾਹੁੰਦਾ ਜੀ, ਇਹ ਮਸ਼ੀਨਾਂ ਜਿਹੜੀਆਂ ਸਰਕਾਰ ਵੱਲੋਂ, ਮਤਲਬ ਡੀ ਸੀ ਸਾਹਿਬ ਵੱਲੋਂ ਇਹਦਾ ਡਰਾ ਕੱਢਿਆ ਗਿਆ ਸੀ ਔਰ ਡਰਾ ਕੱਢਣ ਉਪਰੰਤ ਸਾਡੇ ਵੱਲੋਂ ਇਹਦੀ ਫੋਟੋ ਔਰ ਵਿਦ ਲੈਟੀਟਿਊਡ ਲੌਂਗੀਟਿਊਡ ਅਸੀਂ ਇਹਨੂੰ ਤਸਦੀਕ ਕੀਤਾ ਸੀ। ਉਸ ਉਪਰੰਤ ਚੰਡੀਗੜ੍ਹ ਵੱਲੋਂ ਇਹਨਾਂ ਦੀਆਂ ਸਬਸਿਡੀਆਂ ਜਾਰੀ ਕੀਤੀਆਂ ਗਈਆਂ, ਪਰ ਹੁਣ ਸਰਕਾਰ ਵੱਲੋਂ ਇੱਕ ਸਾਡੇ ਕੁਛ ਉੱਚ ਅਧਿਕਾਰੀਆਂ ਵੱਲੋਂ ਇੱਕ ਪਰਫਾਰਮਾ ਸਾਨੂੰ ਭੇਜਿਆ ਗਿਆ ਸੀ ਵੀ ਇਹ ਦੱਸਿਆ ਜਾਵੇ ਕਿ ਉਹ ਮਸ਼ੀਨ ਉਸ ਜਗ੍ਹਾ 'ਤੇ ਹੈ, ਯੈਸ ਔਰ ਨੋ 'ਚ ਉਹਦਾ ਜਵਾਬ ਮੰਗਿਆ ਗਿਆ ਸੀ ਅਤੇ ਉਸ ਦਿੱਤੇ ਗਏ ਐਡਰੈਸ 'ਤੇ ਨਾ ਲਿਖਣ 'ਤੇ ਸਾਡੇ ਨੌ ਸੌ ਤੋਂ ਵੱਧ ਸਾਥੀਆਂ ਨੂੰ ਸ਼ੋਕਾਜ਼ ਨੋਟਿਸ ਜਾਰੀ ਕੀਤੇ ਗਏ ਨੇ ਔਰ ਜਿਸ ਦਾ ਪੰਦਰਾਂ ਦਿਨਾਂ ਵਿੱਚ ਜਵਾਬ ਮੰਗਿਆ ਗਿਆ ਸੀ ਵੀ ਕਿਉਂ ਨਾ ਕਾਰਵਾਈ ਕੀਤੀ ਜਾਵੇ। ਉਸ ਸੰਬੰਧ ਵਿੱਚ ਅਸੀਂ ਸਰਕਾਰ ਨੂੰ ਔਰ ਡਾਇਰੈਕਟਰ ਖੇਤੀਬਾੜੀ ਪੰਜਾਬ ਨੂੰ ਯੂਨੀਅਨ ਲੈਵਲ 'ਤੇ ਇਕੱਠੇ ਹੋ ਕੇ ਮੈਮੋਰੰਡਮ ਦਿੱਤਾ, ਜਿਸ ਵਿੱਚ ਅਸੀਂ ਆਪਦਾ ਪੱਖ ਰੱਖਿਆ ਕਿ ਇਸ ਵਿੱਚ ਅਧਿਕਾਰੀਆਂ ਦਾ ਕੋਈ ਕਸੂਰ ਨਹੀਂ। ਉਸ ਉਪਰੰਤ ਵੀ ਡਾਇਰੈਕਟਰ ਖੇਤੀਬਾੜੀ ਪੰਜਾਬ ਜੀ ਵੱਲੋਂ ਖੇਤੀਬਾੜੀ ਸਬ ਇੰਸਪੈਕਟਰਾਂ ਨੂੰ ਵੀ ਨੋਟਿਸ ਜਾਰੀ ਕੀਤੇ ਗਏ ਨੇ। ਅਸੀਂ ਇਸ ਲੈਵਲ 'ਤੇ ਸਾਰੀਆਂ ਜਥੇਬੰਦੀਆਂ ਇੱਕਮੁੱਕ ਹੋ ਕੇ ਜਿਹੜਾ ਖੇਤੀਬਾੜੀ ਅਧਿਕਾਰੀਆਂ ਨਾਲ ਧੱਕਾ ਕੀਤਾ ਜਾ ਰਿਹਾ, ਉਸ ਦੇ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ ਅਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਦੇ ਲਈ ਸਹੀ ਇਹਦਾ ਪ੍ਰੋਸੀਜਰ ਅਡੋਪਟ ਕਰਕੇ, ਕਿਉਂਕਿ ਨੌ ਸੌ ਬੰਦਾ ਗਲਤ ਨਹੀਂ ਹੋ ਸਕਦਾ। ਅਸੀਂ ਕਿਸੇ ਕਾਲੀ ਭੇਡ ਦਾ ਕੋਈ ਸਪੋਰਟ ਨਹੀਂ ਕਰਦੇ, ਪਰ ਅਸੀਂ ਇਹ ਕਹਿੰਦੇ ਵੀ ਕੋਈ ਇਮਾਨਦਾਰ ਬੰਦਾ, ਜੋ ਹਿੰਦੁਸਤਾਨ ਦਾ ਕਾਨੂੰਨ ਕਹਿੰਦਾ ਕਿ ਕੋਈ ਵੀ ਬੇਗੁਨਾਹ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ ਹੈ। ਅਸੀਂ ਇਸ ਚੀਜ਼ ਦੀ ਸਰਕਾਰ ਤੋਂ ਮੰਗ ਕਰਦੇ ਹਾਂ।
ਹੁਣ ਤੁਸੀਂ ਕਹਿੰਦੇ ਵੀ ਸਰਕਾਰ ਇਹ ਨੋਟਿਸ ਵਾਪਸ ਲਵੇ।
ਸਰਕਾਰ ਇਹ ਨੋਟਿਸ ਜਿਹੜੇ ਗਲਤ ਨੋਟਿਸ ਜਾਰੀ ਕੀਤੇ ਗਏ ਆ ਜੀ, ਉਹਨਾਂ ਨੂੰ ਵਾਪਸ ਲਵੇ।
ਜੇ ਵਾਪਸ ਨਹੀਂ ਲੈਂਦੇ ਫਿਰ ਅੱਗੇ?
ਫਿਰ ਸਾਡੀ ਜੋ ਸਟੇਟ ਬਾਡੀ ਜਾਂ ਸਾਡੀਆਂ ਸਾਰੀਆਂ ਜਥੇਬੰਦੀਆਂ ਬੈਠ ਕੇ ਇਸ ਦੇ ਲਈ ਅਗਲਾ ਪ੍ਰੋਗਰਾਮ ਉਲੀਕਿਆ ਜਾਊਗਾ ਔਰ ਉਹਦੇ ਵਿੱਚ ਵੱਧ ਚੜ੍ਹ ਕੇ ਸਾਡੇ ਵੱਲੋਂ ਅਸੀਂ ਇਸ ਚੀਜ਼ ਨੂੰ ਸਰਕਾਰ ਦੇ ਵਿਰੁੱਧ, ਇਹਦੀ ਕਾਰਵਾਈ ਦੇ ਵਿਰੁੱਧ ਅਸੀਂ ਪ੍ਰੋਟੈਸਟ ਕਰਾਂਗੇ ਔਰ ਸਰਕਾਰ ਅੱਗੇ ਆਪਦਾ ਪੱਖ ਰੱਖਾਂਗੇ।
ਠੀਕ। ਕੀ ਨਾਮ ਹੈ ਸਰ?
ਮੇਰਾ ਨਾਮ ਜੀ ਰਵਿੰਦਰ ਕੁਮਾਰ, ਖੇਤੀਬਾੜੀ ਵਿਸਥਾਰ ਅਫਸਰ ਲੁਧਿਆਣਾ ਜ਼ਿਲ੍ਹੇ ਤੋਂ। ਮੈਂ ਪ੍ਰਧਾਨ ਦੇ ਤੌਰ 'ਤੇ ਅੱਜ ਮੁੱਖ ਖੇਤੀਬਾੜੀ ਅਫਸਰ ਲੁਧਿਆਣਾ ਦੇ ਦਫ਼ਤਰ ਵਿਖੇ ਸਾਂਝੀ ਐਕਸ਼ਨ ਕਮੇਟੀ ਵੱਲੋਂ ਜੋ ਪਿਛਲੇ ਤਿੰਨ ਦਿਨਾਂ ਤੋਂ ਧਰਨਾ ਲਾਇਆ ਜਾ ਰਿਹਾ, ਉਸ ਦੇ ਸੰਬੰਧ ਵਿੱਚ ਅਸੀਂ ਇੱਥੇ ਇਕੱਠੇ ਹੋਏ ਹਾਂ।
ਇਹ ਧਰਨਾ ਸੀ ਆਰ ਐਮ ਸਕੀਮ ਅਧੀਨ ਜਾਰੀ ਕੀਤੀ ਗਈ ਜਿਹੜੀ ਮਸ਼ੀਨਰੀ ਹੈ, ਉਹਦੀ ਸਬਸਿਡੀ ਸਾਡੇ ਮਹਿਕਮੇ ਦੇ ਅਧਿਕਾਰੀਆਂ ਵੱਲੋਂ ਮਸ਼ੀਨਾਂ ਵੈਰੀਫਾਈ ਕਰਕੇ ਦਿੱਤੀ ਗਈ ਸੀ। ਇੱਥੇ ਮੈਂ ਇਹ ਦੱਸਣਾ ਚਾਹੁੰਦਾ ਜੀ, ਇਹ ਮਸ਼ੀਨਾਂ ਜਿਹੜੀਆਂ ਸਰਕਾਰ ਵੱਲੋਂ, ਮਤਲਬ ਡੀ ਸੀ ਸਾਹਿਬ ਵੱਲੋਂ ਇਹਦਾ ਡਰਾ ਕੱਢਿਆ ਗਿਆ ਸੀ ਔਰ ਡਰਾ ਕੱਢਣ ਉਪਰੰਤ ਸਾਡੇ ਵੱਲੋਂ ਇਹਦੀ ਫੋਟੋ ਔਰ ਵਿਦ ਲੈਟੀਟਿਊਡ ਲੌਂਗੀਟਿਊਡ ਅਸੀਂ ਇਹਨੂੰ ਤਸਦੀਕ ਕੀਤਾ ਸੀ। ਉਸ ਉਪਰੰਤ ਚੰਡੀਗੜ੍ਹ ਵੱਲੋਂ ਇਹਨਾਂ ਦੀਆਂ ਸਬਸਿਡੀਆਂ ਜਾਰੀ ਕੀਤੀਆਂ ਗਈਆਂ, ਪਰ ਹੁਣ ਸਰਕਾਰ ਵੱਲੋਂ ਇੱਕ ਸਾਡੇ ਕੁਛ ਉੱਚ ਅਧਿਕਾਰੀਆਂ ਵੱਲੋਂ ਇੱਕ ਪਰਫਾਰਮਾ ਸਾਨੂੰ ਭੇਜਿਆ ਗਿਆ ਸੀ ਵੀ ਇਹ ਦੱਸਿਆ ਜਾਵੇ ਕਿ ਉਹ ਮਸ਼ੀਨ ਉਸ ਜਗ੍ਹਾ 'ਤੇ ਹੈ, ਯੈਸ ਔਰ ਨੋ 'ਚ ਉਹਦਾ ਜਵਾਬ ਮੰਗਿਆ ਗਿਆ ਸੀ ਅਤੇ ਉਸ ਦਿੱਤੇ ਗਏ ਐਡਰੈਸ 'ਤੇ ਨਾ ਲਿਖਣ 'ਤੇ ਸਾਡੇ ਨੌ ਸੌ ਤੋਂ ਵੱਧ ਸਾਥੀਆਂ ਨੂੰ ਸ਼ੋਕਾਜ਼ ਨੋਟਿਸ ਜਾਰੀ ਕੀਤੇ ਗਏ ਨੇ ਔਰ ਜਿਸ ਦਾ ਪੰਦਰਾਂ ਦਿਨਾਂ ਵਿੱਚ ਜਵਾਬ ਮੰਗਿਆ ਗਿਆ ਸੀ ਵੀ ਕਿਉਂ ਨਾ ਕਾਰਵਾਈ ਕੀਤੀ ਜਾਵੇ। ਉਸ ਸੰਬੰਧ ਵਿੱਚ ਅਸੀਂ ਸਰਕਾਰ ਨੂੰ ਔਰ ਡਾਇਰੈਕਟਰ ਖੇਤੀਬਾੜੀ ਪੰਜਾਬ ਨੂੰ ਯੂਨੀਅਨ ਲੈਵਲ 'ਤੇ ਇਕੱਠੇ ਹੋ ਕੇ ਮੈਮੋਰੰਡਮ ਦਿੱਤਾ, ਜਿਸ ਵਿੱਚ ਅਸੀਂ ਆਪਦਾ ਪੱਖ ਰੱਖਿਆ ਕਿ ਇਸ ਵਿੱਚ ਅਧਿਕਾਰੀਆਂ ਦਾ ਕੋਈ ਕਸੂਰ ਨਹੀਂ। ਉਸ ਉਪਰੰਤ ਵੀ ਡਾਇਰੈਕਟਰ ਖੇਤੀਬਾੜੀ ਪੰਜਾਬ ਜੀ ਵੱਲੋਂ ਖੇਤੀਬਾੜੀ ਸਬ ਇੰਸਪੈਕਟਰਾਂ ਨੂੰ ਵੀ ਨੋਟਿਸ ਜਾਰੀ ਕੀਤੇ ਗਏ ਨੇ। ਅਸੀਂ ਇਸ ਲੈਵਲ 'ਤੇ ਸਾਰੀਆਂ ਜਥੇਬੰਦੀਆਂ ਇੱਕਮੁੱਕ ਹੋ ਕੇ ਜਿਹੜਾ ਖੇਤੀਬਾੜੀ ਅਧਿਕਾਰੀਆਂ ਨਾਲ ਧੱਕਾ ਕੀਤਾ ਜਾ ਰਿਹਾ, ਉਸ ਦੇ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ ਅਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਦੇ ਲਈ ਸਹੀ ਇਹਦਾ ਪ੍ਰੋਸੀਜਰ ਅਡੋਪਟ ਕਰਕੇ, ਕਿਉਂਕਿ ਨੌ ਸੌ ਬੰਦਾ ਗਲਤ ਨਹੀਂ ਹੋ ਸਕਦਾ। ਅਸੀਂ ਕਿਸੇ ਕਾਲੀ ਭੇਡ ਦਾ ਕੋਈ ਸਪੋਰਟ ਨਹੀਂ ਕਰਦੇ, ਪਰ ਅਸੀਂ ਇਹ ਕਹਿੰਦੇ ਵੀ ਕੋਈ ਇਮਾਨਦਾਰ ਬੰਦਾ, ਜੋ ਹਿੰਦੁਸਤਾਨ ਦਾ ਕਾਨੂੰਨ ਕਹਿੰਦਾ ਕਿ ਕੋਈ ਵੀ ਬੇਗੁਨਾਹ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ, ਅਸੀਂ ਇਸ ਚੀਜ਼ ਦੀ ਸਰਕਾਰ ਤੋਂ ਮੰਗ ਕਰਦੇ ਹਾਂ।
ਹੁਣ ਤੁਸੀਂ ਕਹਿੰਦੇ ਵੀ ਸਰਕਾਰ ਇਹ ਨੋਟਿਸ ਵਾਪਸ ਲਵੇ।
ਸਰਕਾਰ ਇਹ ਨੋਟਿਸ ਜਿਹੜੇ ਗਲਤ ਨੋਟਿਸ ਜਾਰੀ ਕੀਤੇ ਗਏ ਆ ਜੀ, ਉਹਨਾਂ ਨੂੰ ਵਾਪਸ ਲਵੇ।
ਜੇ ਵਾਪਸ ਨਹੀਂ ਲੈਂਦੇ ਫਿਰ ਅੱਗੇ?
ਫਿਰ ਸਾਡੀ ਜੋ ਸਟੇਟ ਬਾਡੀ ਜਾਂ ਸਾਡੀਆਂ ਸਾਰੀਆਂ ਜਥੇਬੰਦੀਆਂ ਬੈਠ ਕੇ ਇਸ ਦੇ ਲਈ ਅਗਲਾ ਪ੍ਰੋਗਰਾਮ ਉਲੀਕਿਆ ਜਾਊਗਾ ਔਰ ਉਹਦੇ ਵਿੱਚ ਵੱਧ ਚੜ੍ਹ ਕੇ ਸਾਡੇ ਵੱਲੋਂ ਅਸੀਂ ਇਸ ਚੀਜ਼ ਨੂੰ ਸਰਕਾਰ ਦੇ ਵਿਰੁੱਧ, ਇਹਦੀ ਕਾਰਵਾਈ ਦੇ ਵਿਰੁੱਧ ਅਸੀਂ ਪ੍ਰੋਟੈਸਟ ਕਰਾਂਗੇ ਔਰ ਸਰਕਾਰ ਅੱਗੇ ਆਪਦਾ ਪੱਖ ਰੱਖਾਂਗੇ।
ਠੀਕ।